ਪਿਛਲੇ ਦਿਨੀ ਇੱਕ ਆਰਮੀ ਦੇ ਕਰਨਲ ਬਾਟ ਸਾਹਿਬ ਅਤੇ ਉਹਨਾਂ ਦੇ ਬੇਟੇ ਦੇ ਨਾਲ ਹੋਈ ਕੁੱਟਮਾਰ ਦੇ ਸਬੰਧ ਵਿੱਚ ਜਿਹੜੇ ਸਸਪੈਂਡ ਹੋਏ ਚਾਰ ਪੁਲਿਸ ਇੰਸਪੈਕਟਰ ਤੇ ਉਹਨਾਂ ਦੇ ਨਾਲ ਅੱਠ ਹੋਰ ਮੁਲਾਜ਼ਮਾਂ ਦੇ ਬਾਰੇ ਦੇ ਵਿੱਚ ਪੁਲਿਸ ਦਾ ਤੇ ਆਰਮੀ ਦਾ ਪਬਲਿਕ ਦੇ ਵਿੱਚ ਕੀ ਰਿਸਪੈਕਟ ਹੈ ਕੀ ਇੱਜ਼ਤ ਹੈ ਇਹਦੇ ਉੱਤੇ ਵੀ ਆਪਾਂ ਗੱਲ ਕਰਾਂਗੇ ਤੇ ਇਸ ਵੇਲੇ ਤਾਂ ਇਸ ਤਰ੍ਹਾਂ ਲੱਗਦਾ ਹੈ ਤੇ ਪਹਿਲਾਂ ਵੀ ਕੁਝ ਜਿਹੜੀਆਂ ਪਿੱਛੇ ਆਪਾਂ ਘਟਨਾਵਾਂ ਪਿਛਲੇ ਕੁਝ ਦਿਨਾਂ ਤੋਂ ਦੇਖ ਰਹੇ ਹਾਂ ਬਹੁਤ ਮਹੀਨੇ ਦੇ ਵਿੱਚ 2-3 ਪੁਲਿਸ ਅਫਸਰਾਂ ਨੂੰ ਉਮਰ ਕੈਦ ਤੱਕ ਦੀਆਂ ਸਜ਼ਾਵਾਂ ਜਿਹੜੀਆਂ ਹੋ ਰਹੀਆਂ ਉਹਦੇ ਨਾਲ ਜਿੱਥੇ ਪੁਲਿਸ ਦਾ ਅਕਸ ਔਰ ਲੋਕਾਂ ਦੇ ਵਿੱਚੋਂ ਭਰੋਸਾ ਜਿਹੜਾ ਹੈ ਪੁਲਿਸ ਆਪਣਾ ਖਤਮ ਕਰ ਚੁੱਕੀ ਹੈ ਮੈਂ ਕਦੇ ਵੀ ਇਸ ਗੱਲ ਤੋਂ ਮੁਨਕਰ ਨਹੀਂ ਹੁੰਦਾ ਕਿਉਂਕਿ ਮੈਂ ਵੀ 28-29 ਸਾਲ ਇਸ ਵਿਭਾਗ ਦੇ ਦੀ ਵਰਦੀ ਪਾਈ ਆ ਬਹੁਤ ਸਾਰੇ ਅਫਸਰਾਂ ਨਾਲ ਕੰਮ ਕੀਤਾ ਬਹੁਤ ਵੱਡੀਆਂ ਰਿਕਵਰੀਆਂ ਔਰ ਵੱਡੇ ਕੇਸਾਂ ਦੇ ਨਾਲ ਸੰਬੰਧਤ ਰਿਹਾ ਪਰ ਇਹ ਕਿਉਂ ਗਵਾ ਚੁੱਕੀ ਇੱਥੇ ਸੋਚਣ ਦੀ ਲੋੜ ਹੁਣ ਇੱਕ ਐਡਾ ਵੱਡਾ ਮਿਲਟਰੀ ਦਾ ਅਫਸਰ ਹੈ ਕਰਨਲ ਰੈਂਕ ਐਸਐਸਪੀ ਰੈਂਕ ਤੋਂ ਉੱਪਰ ਹੁੰਦਾ ਉਹਦੇ ਨਾਲ ਇੱਕ ਔਨ ਡਿਊਟੀ ਔਨ ਸਰਵਿਸ ਜਿਹੜਾ ਅਫਸਰ ਦੇ ਨਾਲ ਇਸ ਤਰ੍ਹਾਂ ਦਾ ਵਿਹਾਰ ਹੋਣਾ ਉੱਥੇ ਪਹਿਲੀ ਗੱਲ ਤਾਂ ਇਹ ਹੈ ਵੀ ਉਸੇ ਹੀ ਪੁਲਿਸ ਟੀਮ ਨੇ ਇੱਕ ਦਿਨ ਪਹਿਲਾਂ ਇੱਕ ਬੱਚਾ ਕਿਡਨਾਪ ਹੁੰਦਾ ਉਹਦਾ ਰੈਸਕਿਊ ਕੀਤਾ ਔਰ ਇਨਕਾਊਂਟਰ ਹੋਇਆ ਸਾਰੀ ਪੁਲਿਸ ਨੂੰ ਪੰਜਾਬ ਦੇ ਲੋਕਾਂ ਨੇ ਐਪਰੀਸ਼ੀਏਟ ਕੀਤਾ ਔਰ ਲੋਕਾਂ ਨੇ ਬੜਾ ਸਰਾਇਆ ਇਸ ਚੀਜ਼ ਨੂੰ ਪਰ ਅਗਲੀ ਰਾਤ ਹੀ ਇਹ ਕਾਂਡ ਵਾਪਰਨ ਤੋਂ ਬਾਅਦ ਸਾਰੀ ਪੁਲਿਸ ਦੀ ਸਾਰੀ ਦੁਨੀਆ ਦੇ ਵਿੱਚ ਥੂ ਥੂ ਹੋ ਗਈ ਉਹਦਾ ਕਾਰਨ ਕੀ ਹੈ ਕਿਉਂਕਿ ਓਵਰ ਕੌਨਫੀਡੈਂਸ ਈਗੋ ਲੋੜ ਤੋਂ ਵੱਧ ਅਫਸਰਾਂ ਦੇ ਵੱਲੋਂ ਦਿੱਤੀਆਂ ਹੋਈਆਂ ਥਾਪੀਆਂ ਤੇ ਮੈਂ ਅੱਗੇ ਵੀ ਇੱਕ ਅਪੀਲ ਕਰਦਾ ਹੁਣਾ ਗੁਰਮੀਤ ਸਿੰਘ ਪਿੰਕੀ ਦਾ ਅਜੀਤ ਸਿੰਘ ਸੰਧੂ ਦਾ ਆ ਜਿਹੜੇ ਹੁਣ ਅਫਸਰ ਸਜ਼ਾ ਹੋ ਰਹੇ ਆ ਜਸਪਾਲ ਸਿੰਘ ਖਲੜਾ ਕੇਸ ਵਾਲੇ ਅੰਦਰ ਬੈਠੇ ਆ ਉਸ ਤੋਂ ਵੱਧ ਤੁਸੀਂ ਅੱਖਾਂ ਦੇ ਤਾਰੇ ਨਹੀਂ ਰਹਿ ਸਕਦੇ ਤੇ ਉਸ ਤੋਂ ਵੱਧ ਤੁਸੀਂ ਕੰਮ ਨਹੀਂ ਕਰ ਸਕਦੇ ਹਸ਼ਰ ਵੇਖ ਲਓ ਉਹਨਾਂ ਦਾ ਕੀ ਹੋਇਆ ਅਜੀਤ ਸਿੰਘ ਸੰਧੂ ਬਾਰੇ ਸਾਰੀ ਪੁਲਿਸ ਨੂੰ ਸਾਰੀ ਪੁਲਿਸ ਨੂੰ ਪਤਾ ਹੈ ਕੋਈ ਸੁਸਾਇਡ ਕੇਸ ਨਹੀਂ ਸੀ ਉਹ ਜੋ ਕੁਛ ਉਹਦੇ ਨਾਲ ਹੋਇਆ ਉਹਦਾ ਕਾਰਨ ਕੀ ਸੀ ਕਿ ਬਹੁਤ ਕੁਛ ਉਹ ਵੀ ਬਾਹਰ ਕੱਢਣ ਵਾਲਾ ਸੀ ਗੁਰਮੀਤ ਸਿੰਘ ਪਿੰਕੀ ਤੰਗ ਕੀਤਾ ਹੋਇਆ ਬਹੁਤ ਕੁਛ ਬਾਹਰ ਕੱਢ ਕੇ ਗਿਆ ਇਹ ਹਕੀਕਤ ਹੁਣ ਪਟਿਆਲਾ ਜਿਹੜੀ ਪੁਲਿਸ ਦਾ ਜਿਹੜਾ ਇਹ ਕਾਰਨਾਮਾ ਹੈ ਆਰਮੀ ਦੇ ਨਾਲ ਸਿੱਧੀ ਇੱਕ ਟਸਲ ਪੈਦਾ ਹੋ ਗਈ ਤੇ ਮੈਨੂੰ ਇੱਕ ਸਮਝ ਨਹੀਂ ਲੱਗੀ ਵੀ ਆਰਮੀ ਇੰਨੀ ਕਮਜ਼ੋਰ ਕਿਵੇਂ ਹੋ ਗਈ ਜਾਂ ਤਾਂ ਇਹ ਹੈ ਵੀ ਆਰਮੀ ਕੋਈ ਰਾਹ ਹੀ ਨਹੀਂ ਛੱਡਣਾ ਚਾਹੁੰਦੀ ਉਹ ਸਟੈਪ ਬਾਈ ਸਟੈਪ ਚੱਲ ਰਿਹਾ ਹੈ ਵੀ ਪਹਿਲਾਂ ਐਸਐਸਪੀ ਨੂੰ ਮਿਲਦੇ ਆ ਫਿਰ ਅੱਗੇ ਡੀਆਈਜੀ ਸਾਹਿਬ ਨੂੰ ਡੀਜੀਪੀ ਸਾਹਿਬ ਨੂੰ ਹੁਣ ਗਵਰਨਰ ਨੂੰ ਜਾ ਕੇ ਮਿਲੇ ਆ ਵੀ ਕੱਲ ਨੂੰ ਇਹ ਲੋਕ ਨਾ ਕਹਿਣ ਵੀ ਸਾਡੇ ਵਾਸਤੇ ਕੋਈ ਰਾਹ ਛੱਡਿਆ ਵੀ ਤੁਸੀਂ ਕਿਉਂਕਿ ਆਰਮੀ ਦੇ ਪੰਜਾਬ ਦੇ ਵਿੱਚ ਦੋ ਇਤਿਹਾਸ ਹੈ ਸੁਮੇਧ ਸਿੰਘ ਸੈਣੀ ਜਦੋਂ ਐਸਐਸਪੀ ਚੰਡੀਗੜ੍ਹ ਸੀਗੇ ਉਸ ਵੇਲੇ ਵੀ ਇੱਕ ਲੈਫਟੀਨੈਂਟ ਦੇ ਨਾਲ ਇਹਨਾਂ ਨੇ ਜ਼ਿਆਤੀ ਕੀਤੀ ਸੀ ਕੁੱਟਮਾਰ ਕੀਤੀ ਸੀ ਔਰ 7 ਦਿਨ ਚੰਡੀਗੜ੍ਹ ਛਡਾਤਾ ਸੀ ਆਰਮੀ ਨੇ ਸੁਮੇਧ ਸਿੰਘ ਸੇਣੀ ਦੂਸਰੀ ਘਟਨਾ 1960 ਦੇ ਦਹਾਕੇ ਦੀ ਆ ਮੌਜੂਦਾ ਉਸ ਵੇਲੇ ਦੇ ਪੰਜਾਬ ਦੇ ਮੁੱਖ ਮੰਤਰੀ ਉਹਨਾਂ ਦੇ ਬੇਟੇ ਨੇ ਅੰਮ੍ਰਿਤਸਰ ਰੇਲਵੇ ਸਟੇਸ਼ਨ ਦੇ ਉੱਤੇ ਕੁਝ ਫੌਜੀ ਅਫਸਰਾਂ ਨੌਜਵਾਨਾਂ ਦੀਆਂ ਪਤਨੀਆਂ ਦੇ ਨਾਲ ਛੇੜਛਾੜ ਕੀਤੀ ਸੀ ਔਰ ਸਿਨੇਮੇ ਚ ਚਲੇ ਗਏ ਸੀ ਉਹ ਇਹ ਕੰਮ ਕਰਕੇ ਤੇ ਫੌਜ ਨੇ ਘੇਰਾ ਪਾ ਕੇ ਸਿਨਮੇ ਚੋਂ ਜਾ ਕੇ ਚੱਕ ਕੇ ਲਿਆ ਕੇ ਸਾਰੇ ਸ਼ਹਿਰ ਦੇ ਵਿੱਚ ਨੰਗੇ ਕਰਕੇ ਤੋਰਦੇ ਸੀ ਤੇ ਉਸ ਤੋਂ ਬਾਅਦ ਮੁੱਖ ਮੰਤਰੀ ਉਸ ਵੇਲੇ ਦੇ ਪ੍ਰਧਾਨ ਮੰਤਰੀ ਜਵਾਹਰ ਲਾਲ ਨਹਿਰੂ ਦਾ ਦਖਲ ਮੰਗਿਆ ਉਹਨਾਂ ਨੇ ਤੇ ਪਰ ਜਿਹੜੀ ਮੁੱਖ ਮੰਤਰੀ ਦੀ ਗੱਡੀ ਸੀ ਮਿਲਟਰੀ ਨੇ ਗੇਟ ਤੇ ਖੜੀ ਕਰਾ ਕੇ ਤੇ ਆਪਦੇ ਹੈੱਡਕੁਆਟਰ ਕੁਆਟਰ ਤੱਕ ਮੁੱਖ ਮੰਤਰੀ ਤੁਰ ਕੇ ਗਿਆ ਸੀ ਤੇ ਮੁੰਡਾ ਤਾਂ ਮਿਲਟਰੀ ਨੇ ਦੇ ਦਿੱਤਾ ਸੀ ਸੀਐਮ ਨੂੰ ਤੇ ਕਹਿੰਦੇ ਵੀ 15 ਦਿਨ ਟਕੋਰਾ ਕਰੀ ਗਏ ਸੀ ਰੋੜਿਆਂ ਦੀ ਇੱਥੇ ਪਤਾ ਨਹੀਂ ਕਿਉਂ ਆਰਮੀ ਚੁੱਪ ਹੈ ਆਪਣਾ ਅਫਸਰ ਲਵਾਰ ਸੀ ਲੱਗਦਾ ਜਿਵੇਂ ਛੱਡ ਦਿੱਤਾ ਜਾਂ ਉਹ ਉਹ ਕੈਟਾਗਰੀ ਹੈ ਹੁਣ ਇੱਥੇ ਆ ਜੀਏ ਵੀ ਪੁਲਿਸ ਦੇ ਅਫਸਰ ਐਸਐਸਪੀ ਸਰਦਾਰ ਨਾਨਕ ਸਿੰਘ ਨਾ ਨਾਨਕ ਸਿੰਘ ਰੱਖਣ ਦੇ ਨਾਲ ਕੋਈ ਉਹ ਗੁਣ ਜੋੜਨੇ ਜ਼ਰੂਰੀ ਨਹੀਂ ਕਿਉਂਕਿ ਦੋ ਇੱਕ ਗੱਲਾਂ ਤੇ ਇਹਨਾਂ ਦੀ ਮੈਂ ਵੀ ਜਾਣਦਾ ਜਦੋਂ ਐਸਐਸਪੀ ਬਠਿੰਡਾ ਸਨ ਇੱਕ ਰਿਟਾਇਰਡ ਐਸਐਸਪੀ ਵਿਜੀਲੈਂਸ ਖੁਸ਼ੀ ਮੁਹੰਮਦ ਬਠਿੰਡੇ ਤੋਂ ਹੀ ਰਿਟਾਇਰ ਹੋਏ ਹੋ ਐਸਐਸਪੀ ਰੈਂਕ ਲਾਕਡਾਊਨ ਦੇ ਵਿੱਚ ਉਹ ਵੀਡੀਓ ਤੁਸੀਂ ਸਾਰਿਆਂ ਨੇ ਦੇਖੀ ਆ ਉਸ ਰਿਟਾਇਰਡ ਅਫਸਰ ਦੇ ਸਾਹਮਣੇ ਜੋ ਉਹਦੇ ਬੱਚੇ ਦੇ ਨਾਲ ਇਹਨੇ ਵਿਹਾਰ ਕੀਤਾ ਸੀ ਉਸ ਅਫਸਰ ਨਾਲ ਜਿਹੜਾ ਵਿਹਾਰ ਕੀਤਾ ਸੀ ਤੇ ਉਹ ਅੰਦਰ ਇਹਨੂੰ ਕਰੋ ਬੰਦ ਨੂੰ ਲੈ ਜਾਓ ਥਾਣੇ ਕੀ ਉਹ ਘਰੇ ਜਾ ਕੇ ਅਫਸਰ ਸੋਚਦਾ ਹੋਊਗਾ ਉਹਦੇ ਬੱਚੇ ਆਪਦੇ ਪਿਓ ਵੱਲ ਕੀ ਦੇਖ ਦੇਣਗੇ ਵੀ ਆ ਸਾਡਾ ਪਿਓ ਐਸਐਸਪੀ ਰਿਟਾਇਰ ਹੋਇਆ ਇਹਦੀ ਆ ਇੱਜ਼ਤ ਐ ਇਹਨਾਂ ਦੇ ਮਹਿਕਮੇ 'ਚ ਮੈਂ ਕਹਿੰਦਾ ਲਾਹਨਤ ਹੈ ਜੀ ਨੌਕਰੀ ਕਰਨ ਦੀ ਯਾਰ ਮੈਂ 27-28 ਸਾਲ ਨੌਕਰੀ ਕੀਤੀ ਜਾਂ ਤੁਹਾਨੂੰ ਇਹ ਅੰਦਰ ਦੀਆਂ ਗੱਲਾਂ ਦੱਸ ਗਏ ਨਾ ਆ ਜਿਹੜੇ ਸਾਡੇ ਵਰਗੇ ਆ ਮੁੱਛਾਂ ਐ ਕਰਕੇ ਤੇ ਆ ਮੋਢਿਆਂ ਤੇ ਸਟਾਰ ਲਾ ਕੇ ਫੂੰਫੂ ਕਰਦੇ ਫਿਰਦੇ ਆ ਜਿਹੜੀ ਦੁਰਦਸ਼ਾ ਇਹ ਅਫਸਰ ਕਰਦੇ ਆ ਗੰਦੀਆਂ ਗਾਲਾਂ ਧੀਆਂ ਦੀਆਂ ਗਾਲਾਂ ਤੱਕ ਅਫਸਰ ਕੱਢਦੇ ਆ ਮਲਾਇਮ ਕਿਹੜੀ ਗੱਲ ਕਰਦੇ ਤੁਸੀਂ ਅਜਿਹਾ ਸੋਚਦੇ ਹੁੰਦੇ ਸੀ ਚਲੋ ਜਦੋਂ ਅਸੀਂ ਭਰਤੀ ਹੋਏ ਅਸੀਂ ਮੱਧ ਵਰਗੀ ਘਰਾਂ ਚੋਂ ਗਏ ਉਹਨੇ ਕਿ ਪੜੇ ਲਿਖੇ ਸੀਗੇ ਪਰ ਹੁਣ ਤਾਂ ਉਮੀਦ ਇਹ ਕੀਤੀ ਜਾਂਦੀ ਸੀ ਵੀ ਆਹ ਪੀੜੀ ਤਾਂ ਬੜੀ ਪੜੀ ਲਿਖੀ ਆ ਚੰਗੇ ਘਰਾਂ ਚੋਂ ਆਏ ਆ ਇੱਕ ਆਈਪੀਐਸ ਅਫਸਰ ਗੰਦੀਆਂ ਗਾਲਾਂ ਕੱਢੇ ਇਸ ਤਰ੍ਹਾਂ ਦਾ ਵਿਹਾਰ ਕਰੇ ਕੋਈ ਉਮੀਦ ਹੀ ਨਹੀਂ ਕੀਤੀ ਜਾ ਸਕਦੀ ਤੇ ਫਿਰ ਅਸੀਂ ਕਹਿੰਨੇ ਵੀ ਕ੍ਰਿਮੀਨਲ ਗੱਠਜੋੜ ਕੀ ਆ ਪੁਲਿਸ ਦਾ ਐਸੇ ਹੀ ਅਫਸਰ ਦੇ ਉੱਤੇ ਇੱਕ ਵਿਵਾਦਿਤ ਗੈਂਗਸਟਰ ਸੀਗਾ ਸਿਮਾ ਸੇਮਾ ਬੇਬਲ ਉਹ ਕਮਾਰਾਂ ਦੇ ਵਿੱਚ ਖਬਰ ਲੱਗੀ ਸੀ ਮੈਂ ਕੋਈ ਆਪਣੇ ਵੱਲੋਂ ਗੱਲ ਨਹੀਂ ਕਰ ਰਿਹਾ ਉਹਦੀ ਜਾਂਚ ਵੀ ਕੀਤੀ ਸੀ ਉਸ ਗੈਂਗਸਟਰ ਤੋਂ ਬਹੁਤ ਵੱਡੀ ਰਿਸ਼ਵਤ ਚੱਕਾਂ ਦੇ ਰਾਹੀਂ ਲਈ ਗਈ ਸੀ ਇਕਨ ਕਾਊਂਟਰ ਦਾ ਡਰਾਵਾ ਦੇ ਕੇ ਉਹਦੇ ਪਰਿਵਾਰ ਨੂੰ ਚੱਕਾਂ ਰਾਹੀਂ ਆਨ ਰਿਕਾਰਡ ਪਈਆ ਇਨਕੁਆਰੀ ਹੋ ਗਈ ਪਰ ਇਨਕੁਆਰੀ ਦਾ ਕੀ ਹੋਇਆ ਇਨਕੁਆਰੀ ਕਿਹਨੂੰ ਮਾਰਕ ਕੀਤੀ ਉਹ ਉਹ ਇਹ ਅਫਸਰ ਤੋਂ ਜੂਨੀਅਰ ਅਫਸਰ ਨੂੰ ਪੀਪੀਐਸ ਨੂੰ ਤੇ ਪੀਪੀਐਸ ਨੂੰ ਆਈਪੀਐਸ ਅਫਸਰ ਹੀ ਨਹੀਂ ਸਮਝਦੇ ਇਹ ਵੀ ਅਪਲੇਖਾ ਜਿਹੜਾ ਹੈਗਾ ਵੀ ਕੋਈ ਪਾਲੀ ਫਿਰਦਾ ਗੱਲ ਬਕਰੀ ਆ ਹੁਣ ਆਈਏ ਆਪਾਂ ਪਟਿਆਲੇ ਵਾਲੇ ਗੱਲ ਦੇ ਉੱਤੇ ਕਾਰਵਾਈ ਕਿਉਂ ਨਹੀਂ ਹੋ ਰਹੀ ਮੈਨੂੰ ਵੀ ਕਈ ਅਫਸਰਾਂ ਨੇ ਦੱਬੀ ਆਵਾਜ਼ ਦੇ ਵਿੱਚ ਜਾਂ ਮੁਲਾਜ਼ਮਾਂ ਨੇ ਗੱਲਾਂ ਦੱਸੀ ਉਹਦਾ ਕਾਰਨ ਵੱਡਾ ਇਹ ਹੈ ਵੀ ਕਰਨਲ ਸਾਹਿਬ ਦਾ ਕੁੱਟ ਮਾਰਦਾ ਮਾਮਲਾ ਐਨਕਾਊਂਟਰ ਨਾਲ ਜੁੜਦਾ ਜਿਹੜਾ ਇੱਕ ਦਿਨ ਪਹਿਲਾਂ ਹੋਇਆ ਕਰਨਲ ਸਾਹਿਬ ਦੀ ਕਾਰਵਾਈ ਦੇ ਨਾਲ ਉਹ ਐਨਕਾਊਂਟਰ ਖੁੱਲਦਾ ਸਾਰਾ ਕੰਮ ਖੁੱਲਦਾ ਹੁਣ ਡਾਰੋ ਦੇ ਚ ਇਹ ਹੁੰਦਾ ਵੀ ਜੇ सीबीआई ਨੂੰ ਜਾਂਚ ਲਈ ਜਾਂ ਕਿਸੇ ਆਜ਼ਾਦ ਅਥਾਰਟੀ ਨੂੰ ਇਹ ਜਾਂਚ ਲਈ ਜਾਂਦੀ ਹੈ ਤੇ ਇਹ ਸਾਰਾ ਕੁਝ ਜਿਹੜੇ ਜੂਨੀਅਰ ਮੁਲਾਜ਼ਮ ਹੁੰਦੇ ਡਰ ਦੇ ਮਾਰੇ ਉਹ ਹੀ ਨੰਗਾ ਕਰ ਦਿੰਦੇ ਆ एग्जांपल ਦੇ ਤੌਰ ਤੇ ਇੱਕ ਦਿਨਾ ਨਗਰ ਗਰਦਾਸਪੁਰ ਜ਼ਿਲ੍ਹੇ ਚੱਕੇ ਨੂੰ ਕਾਊਂਟਰ ਹੋਇਆ ਸੀ ਉਹਦੇ ਵਿੱਚ ਜਿਹੜੇ ਉਹ ਮੁੰਡੇ ਸੀ ਉਹ ਥਾਣੇ ਚ ਹੀ ਮਾਰ ਕੇ ਉੱਥੇ ਹੀ ਖੂਨ ਦੇ ਨਮੂਨੇ ਜਿਹੜੇ ਸੀਗੇ ਭਰੇ ਗਏ ਤੇ ਅਸਾਲਟਾਂ ਜਿਹੜੀਆਂ ਰਿਕਵਰ ਹੋਈਆਂ ਸੀ ਉਹਨਾਂ ਨੂੰ ਗ੍ਰੀਸ ਉਸੇ ਤਰ੍ਹਾਂ ਲੱਗਿਆ ਹੋਇਆ ਸੀ ਤੇ ਜਿਹੜੀ ਐਫ ਆਈ ਆਰ ਦੇ ਮਤਲਬ ਕੋ ਉਹਨਾਂ ਨੇ ਫਾਇਰਿੰਗ ਕੀਤੀ ਸੀ ਪਹਿਲਾਂ ਪੁਲਿਸ ਪਾਰਟੀ ਤੇ ਤੇ ਜਵਾਬੀ ਫਾਇਰਿੰਗ ਦੇ ਵਿੱਚ ਉਹ ਮਾਰੇ ਜਾਂਦੇ ਆ ਪਰ ਜਿਹੜੀਆਂ ਅਸਾਲਟਾਂ ਰਿਕਵਰ ਉਹਨਾਂ ਮੁੰਡਿਆਂ ਦੇ ਕੋਲ ਹੋਈਆਂ ਉਹਨਾਂ ਦੇ ਵਿੱਚ ਗਰੀਸ ਹਜੇ ਉਸੇ ਤਰ੍ਹਾਂ ਲੱਗਿਆ ਹੋਇਆ ਸੀ ਤੇ ਫਾਇਰ ਤਾਂ ਉਹਨਾਂ 'ਚ ਹੋਣਾ ਹੀ ਕੀ ਸੀ ਉਹ ਫਿਰ ਵਿੱਚੋਂ ਹੀ ਜਦੋਂ ਮੁਲਾਜ਼ਮਾਂ ਪਰਿਵਾਰਾਂ ਦੇ ਨਾਲ ਪਰਿਵਾਰ ਪੈਰਵਾਈ ਕਰਦੇ ਸੀ ਕਿ ਮੁਲਾਜ਼ਮ ਤੰਗ ਕੀਤਾ ਜਾ ਕੇ ਉਹਨਾਂ ਨੇ ਪਰਿਵਾਰ ਨੂੰ ਸਾਰਾ ਕੁਝ ਦੱਸ ਦਿੱਤਾ ਉਹ ਜਾਂਚ ਸੀਬੀਆਈ ਨੂੰ ਚਲੀ ਗਈ ਤੇ ਸੀਬੀਆਈ ਨੇ ਜਦੋਂ ਵਕੂਹੇ ਵਾਲੀ ਜਗ੍ਹਾ ਦੀ ਮਿੱਟੀ ਦਾ ਨਮੂਨਾ ਲਿਆ ਉਹਨਾਂ ਮੈਚਿੰਗ ਕੀਤਾ ਉਸ ਇਹ ਕਾਊਂਟਰ ਵਾਲੀ ਮਿੱਟੀ ਖੂਨ ਦਾ ਜਿਹੜਾ ਨਮੂਨਾ ਲਿਆ ਸੀ ਤੇ ਉਹ ਥਾਣੇ ਦੀ ਮਿੱਟੀ ਦਾ ਨਮੂਨਾ ਲਿਆ ਮੈਚ ਕਰ ਗਈ ਸੀ ਪ੍ਰਾਪਰਟੀ ਕੇਸ ਦੇ ਨਾਲ ਤੇ ਉਹਦੇ ਵਿੱਚ ਉਮਰ ਕੈਦ ਸਜ਼ਾ ਹੋਏ ਹੋਏ ਆ ਉਹ ਮਲਾਜ਼ਮ ਹੁਣ ਇਹਦੇ ਵਿੱਚ ਡਰ ਜਿਹੜਾ ਅਗਲਾ ਡਰ ਹੈ ਵੀ ਅਫਸਰ ਕਰੇ ਹੋਰ ਕੋਈ ਏਡੀ ਵੱਡੀ ਗੱਲ ਨਹੀਂ ਅਫਸਰ ਤੱਕ ਗੱਲ ਜਾਂਦੀ ਹੋਵੇ ਮਿੰਟ ਜੀ ਡਿਸਪੋਜ਼ ਕਰ ਦਿੰਦੇ ਆ ਮਲਾਜ਼ਮਾਂ ਨੂੰ 2 ਮਿੰਟ ਲਾਉਂਦੇ ਆ ਆਪਦੇ ਤੇ ਕਦੇ ਗੱਲ ਨਹੀਂ ਲੈਂਦੇ ਹੁੰਦੇ ਅਫਸਰ ਇਹਦੇ ਚ ਕਾਰਨ ਇਹ ਆ ਉਹ ਮੁਕਾਬਲੇ ਦੀਆਂ ਪਰਤਾਂ ਵੀ ਨਾਲ ਖੁੱਲ੍ਹਦੀਆਂ ਜਿਹੜੇ ਬੱਚੇ ਨੂੰ ਛਡਵਾਇਆ ਗਿਆ ਉਹਨੂੰ ਕਾਊਂਟਰ ਜਿਹੜਾ ਕਨ ਆਰ ਆਈ ਮੁੰਡੇ ਦਾ ਕੀਤਾ ਹੁਣ ਕੋਸ਼ੇ ਕਹਿ ਰਹੇ ਆ ਜੀ ਪੁਲਿਸ ਦਾ ਮਨੋਬਲ ਡਗਦਾ ਜੀ ਇਹਨਾਂ ਨੇ ਏਡੀ ਵੱਡੀ ਕੰਮ ਕੀਤਾ ਇਹ ਕੋਈ ਹਸਾਨ ਥੋੜੀ ਐ ਅਸੀਂ ਵਰਦੀ ਪਾਈ ਆ ਭਰਤੀ ਹੋਏ ਆ ਮਿਲਟਰੀ ਜਵਾਨ ਜਿਹੜੇ ਜਾਣਦੇ ਉਹਨਾਂ ਨੂੰ ਵੀ ਪਤਾ ਵੀ ਉੱਥੇ ਲੜਾਈ ਲੱਗਦੇ ਆ ਸਾਡੇ ਨਾਲ ਕੁਝ ਵੀ ਹੋ ਸਕਦਾ ਇਹ ਇੱਕ ਡਿਊਟੀ ਦਾ ਹਿੱਸਾ ਐ ਕੋਈ ਦੁਨੀਆ ਤੇ ਅਸੀਂ ਹਸਾਨ ਥੋੜੀ ਕੀਤਾ ਇਹਨਾਂ ਲੋਕਾਂ ਦੀ ਭਰਤੀ ਹੋਣ ਵੇਲੇ ਦੀ ਲਾਈਫ ਦੇਖ ਲਓ ਤੇ ਉਸ ਤੋਂ ਬਾਅਦ ਜਦੋਂ ਐਸਐਚਓ ਲੱਗਦੇ ਉਸ ਤੋਂ ਬਾਅਦ ਦੀ ਇਹਨਾਂ ਦੀ ਜ਼ਿੰਦਗੀ ਵੇਖ ਲਓ ਇਹਨਾਂ 'ਚ ਕੀ ਤਬਦੀਲੀਆਂ ਹੋਈਆਂ ਕੇਵਲੀਆਂ ਨਾਲ ਕੋਲੇ ਗੱਡੀਆਂ ਕਿਹੇ ਜਿਹੇ ਫੋਨ ਤਨਖਾਹਾਂ ਦੇ ਵਿੱਚੋਂ ਦੋ ਚੀਜ਼ਾਂ ਆ ਹੀ ਨਹੀਂ ਸਕਦੀਆਂ ਉਹ ਤੁਸੀਂ ਕੋਈ ਸਹਾਨ ਨਹੀਂ ਕਰ ਰਹੇ ਤੁਹਾਡਾ ਲਾਈਫ ਸਟਾਈਲ ਚੇਂਜ ਹੁੰਦਾ ਇਹਨਾਂ ਨੂੰ ਕੁਰਸੀਆਂ ਤੇ ਮਾਨ ਇੱਜ਼ਤ ਮਿਲਦਾ ਤੁਹਾਨੂੰ ਇਨਾਮ ਦਿੱਤਾ ਗਿਆ ਤਰੱਕੀਆਂ ਦੀ ਐਲਾਨ ਕੀਤਾ ਗਿਆ ਪਰ ਇਹ ਥੋੜੀ ਆ ਵੀ ਤੁਸੀਂ ਤੇ ਜੇ ਇਹ ਕੰਮ ਕਰਕੇ ਤੁਹਾਨੂੰ ਕੋਈ اختیار ਮਿਲ ਜਾਂਦਾ ਵੀ ਤੁਸੀਂ ਜਿੱਦੀ ਮਰਜ਼ੀ ਪੱਗ ਲਾ ਲਓ ਜਿੱਦੀ ਮਰਜ਼ੀ ਕਿੱਟੇ-ਕੁੱਟੇ ਦੁੱਖ ਦੀ ਗੱਲ ਇਹ ਆ ਮਿਲਟਰੀ ਬਾਰਡਰ ਤੇ ਰਾਖੀ ਕਰਦੀ ਆ ਅਸੀਂ ਬੇਫਿਕਰ ਹੋ ਕੇ ਘਰਾਂ ਚ ਸੁੱਤੇ ਆ ਉਹਨਾਂ ਦੇ ਸਿਰ ਤੇ ਉਹਨਾਂ ਦੇ ਪਰਿਵਾਰ ਸਾਡੇ ਪਾਈ ਹੋਈ ਵਰਦੀ ਉੱਤੇ ਉਮੀਦ ਰੱਖਦੇ ਆ ਵੀ ਸਾਡੇ ਬੱਚੇ ਜੇ ਬਾਰਡਰ ਤੇ ਡਿਊਟੀ ਕਰਦੇ ਆ ਨਾ ਤੇ ਸਾਨੂੰ ਕੋਈ ਮੁਸੀਬਤ ਪੈਂਦੀ ਆ ਤੇ ਆਹ ਜਿਹੜੇ ਵਰਦੀ ਵਾਲੇ ਇਹ ਸਾਨੂੰ ਸਾਂਭਣਗੇ ਸਾਡੀ ਮਦਦ ਕਰਨਗੇ ਉਲਟਾ ਹੋਇਆ ਕੀ ਹੁਣ ਕੀ ਉਹ ਬਾਪ ਦੀਆਂ ਇੱਕ ਬੇਟੇ ਦੀਆਂ ਨਜ਼ਰਾਂ ਚ ਬਾਪ ਦੀ ਰਿਸਪੈਕਟ ਰਹੇਗੀ ਉਹਦੇ ਸਾਹਮਣੇ ਤੁਸੀਂ ਜੋ ਉਹਨੂੰ ਜਲੀਲ ਕੀਤਾ ਕੀ ਕੱਲ ਨੂੰ ਅਗਲਾ ਉਹਦੇ ਰਿਸ਼ਤੇਦਾਰ ਕੀ ਕਹਿਣਗੇ ਵੀ ਆਹ ਕਰਨਲ ਆ ਜਿਹੜਾ ਠੁੱਡਿਆਂ ਨਾਲ ਕੁੱਟਿਆ ਠਾਣੇਦਾਰਾਂ ਨੇ ਇਹ ਤੇ ਸਖਤ ਐਕਸ਼ਨ ਹੋਣਾ ਚਾਹੀਦਾ ਸੀ ਤਾਂ ਜੋ ਅੱਗੇ ਤੋਂ ਵੀ ਅਗਰ ਜੇ ਇਹ ਨਾ ਕੀਤਾ ਗਿਆ ਤੇ 30 35 ਸਾਲਾਂ ਦਾ ਜਿਹੜਾ ਪਿਛਲਾ ਇਤਿਹਾਸ ਉਹ ਦਰਾਉਣਾ ਸ਼ੁਰੂ ਹੋ ਰਿਹਾ ਤੇ ਪੰਜਾਬ ਦੇ ਲੋਕੋ ਜੀ ਅੱਜ ਤੁਸੀਂ ਕਿਸੇ ਦੇ ਪਈ ਆ ਤੇ ਚੁੱਪ ਕਰਕੇ ਬਹਿ ਜਾਓਗੇ ਜਾਂ ਮੈਂ ਜਿਹੜੇ ਰਿਟਾਇਰਡ ਮੁਲਾਜ਼ਮ ਹੈ ਮੂੰਹ 'ਚ ਘੁੰਗਣੀਆਂ ਪਾਈ ਬੈਠੇ ਆ ਤੇ ਜੇ ਇੱਕ ਦੋ ਬੋਲੇ ਵੀ ਆ ਤੇ ਮੈਨੂੰ ਕੀ ਮੈਂ ਉਹਨਾਂ ਨੂੰ ਕਮਾ ਇਹ ਰਿਟਾਇਰ ਹੋ ਕੇ ਵੀ ਇਹਨਾਂ ਦੇ ਵਿੱਚੋਂ ਡਰ ਤੇ ਉਹੀ ਜਿਹੜੀ ਉਹੀ ਜਲੀਲਤ ਜਲਾਲਤਪੁਰਾ ਜਿਹੜਾ ਹਜੇ ਵੀ ਨਹੀਂ ਜਾ ਰਿਹਾ ਇੱਕ ਹੋਰ ਕੋਈ ਕਰਨਲ ਸਾਹਿਬ ਦੀ ਵਾਈਫ ਦੇ ਬਾਰੇ ਕੋਈ ਹੋਰ ਕੇਸ ਦੇ ਰਿਲੇਟਡ ਗੱਲ ਯਾਰ ਉਹਦਾ ਕੀ ਸਬੰਧ ਹੈ ਇਸ ਕੇਸ ਨਾਲ ਸਾਨੂੰ ਉਸ ਪਰਿਵਾਰ ਦਾ ਸਾਥ ਦੇਣਾ ਚਾਹੀਦਾ ਗੱਲ ਇਹ ਨਹੀਂ ਹੈ ਜੇ ਐਡੇ ਵੱਡੇ ਅਫਸਰ ਨੂੰ ਇਨਸਾਫ ਨਹੀਂ ਨਾ ਮਿਲ ਰਿਹਾ ਤੇ ਕੱਲ ਨੂੰ ਤੁਹਾਡੇ ਵਰਗਿਆਂ ਨੂੰ ਜੋ ਮਰਜ਼ੀ ਹੋ ਜੂਗਾ ਤੁਹਾਡੀ ਕਿਸੇ ਨੇ ਬਾਤ ਨਹੀਂ ਪੁੱਛਣੀ ਜਿਵੇਂ ਜਾਓਗੇ ਤੇ ਜਾਓਗੇ ਕਿੱਥੇ ਅੱਜ ਪਤਾ ਲੱਗਿਆ ਵੀ ਸਰਕਾਰ ਅੱਜ ਕੋਈ ਸਖਤ ਐਕਸ਼ਨ ਕਰਨ ਦੇ ਲੱਗੀ ਆ ਚੰਗੇ ਰਹਿਣਗੇ ਜੇ ਹਜੇ ਵੀ ਮੌਕਾ ਸਾਹਮ ਲੈਣਗੇ ਨਹੀਂ ਪਤਾ ਨਹੀਂ ਇਹ ਜੇ ਕਿਤੇ ਇਹ ਕਿ ਸੀਬੀਆਈ ਨੂੰ ਮੂਵ ਹੋ ਗਿਆ ਮਿਲਟਰੀ ਦੀ ਆਪਣੀ ਇੱਕ ਏਜੰਸੀ ਆ ਕਿਉਂਕਿ ਕਰਨਲ ਸਾਹਿਬ ਰੌ ਦੇ ਵਿੱਚ ਡਿਊਟੀ ਕਰਦੇ ਆ ਉਹ ਕਿਤੇ ਆਏ ਨਹੀਂ ਚੁੱਪ ਕੀਤੇ ਬੈਠੇ ਉਹ ਦਿਨ ਦੇ ਸਾਰਾ ਤਾਣਾ ਬਾਣਾ ਇਕੱਠਾ ਕਰ ਰਹੇ ਆ ਤੇ ਪਤਾ ਨਹੀਂ ਵੀ ਇਹ ਕਿੱਦਾਂ ਨੂੰ ਗੱਲ ਤੁਰ ਜੂਗੀ ਦੋ ਐਗਜ਼ਾਮਪਲ ਆ ਮੈਂ ਤੁਹਾਨੂੰ ਪਹਿਲਾਂ ਦੇ ਚੁੱਕੇ ਹਾਂ ਦੂਸਰੀ ਗੱਲ ਜਿਹੜੀ ਅਨ ਆਇਡੈਂਟੀਫਾਈ ਐਫ ਆਈ ਆਰ ਦਰਜ ਕੀਤੀ ਜਾਂਦੀ ਆ ਤੁਹਾਨੂੰ ਪਰਿਵਾਰ ਸਬੂਤ ਦੇ ਰਿਆ ਤੁਸੀਂ ਉਹਤੇ ਅਲੀਗੇਸ਼ਨ ਲਾਇਆ ਵੀ ਕਰਨਲ ਸਾਹਿਬ ਦੀ ਸ਼ਰਾਬ ਪੀਤੀ ਹੋਈ ਸੀ ਮੈਡੀਕਲ ਦੇ ਵਿੱਚ ਉਹਨਾਂ ਦੀ ਰਿਪੋਰਟ ਜਿਹੜੀ ਮਿਲ ਆ ਰਹੀ ਆ ਨਾਟ ਯੂਜ਼ ਅਲਕੋਹਲ ਆ ਰਹੀ ਆ ਤੁਸੀਂ ਤਾਂ ਉੱਥੇ ਝੂਠੇ ਹੋਗੇ ਪੰਜਾਬ ਦੇ ਵਿੱਚ ਸੀਐਮ ਸਾਹਿਬ ਖੁਦ ਬੋਲਦੇ ਰਹੇ ਆ ਲੋਕ ਸਭਾ ਦੇ ਵਿੱਚ ਜਦੋਂ ਵਹਿਬਲ ਕਾਂਡ ਹੋਇਆ ਵੀ ਪੰਜਾਬ ਦੇ ਵਿੱਚ ਕਣਪਛਾਤੀ ਪੁਲਿਸ ਵੀ ਆ ਤਾਂ ਦੂਜੀ ਅਣਪਛਾਤੀ ਪਟਿਆਲੇ ਦੇ ਵਿੱਚ ਬਣਾ ਦਿੱਤੀ ਗਈ ਉਮੀਦ ਹੈ ਮੁੱਖ ਮੰਤਰੀ ਸਾਹਿਬ ਇਹ ਤੇ ਸਖਤ ਕਾਰਵਾਈ ਕਰਨਗੇ ਕਰਨੀ ਵੀ ਬਣਦੀ ਹੈ ਚਾਹੀਦੀ ਵੀ ਉਹਨਾਂ ਨੂੰ ਕਰਨੀ ਕਿਉਂਕਿ ਇਸ ਤਰ੍ਹਾਂ ਦਾ ਵਿਹਾਰ ਜੇ ਏਡੇ ਏਡੇ ਅਸਰਾਂ ਦੇ ਨਾਲ ਇਸ ਤਰ੍ਹਾਂ ਦਾ ਵਿਹਾਰ ਹੋਇਆ ਤੇ ਆਮ ਲੋਕ ਕਿੱਥੇ ਜਾਣਗੇ ਇੱਕ ਕਾਰਵਾਈ ਮਸਾਲੀ ਹੋਣੀ ਚਾਹੀਦੀ ਹੈ ਤੇ ਦੂਸਰੀ ਗੱਲ ਇਹ ਹੈ ਇੱਕ ਜਿਹੜਾ ਸਬ ਇਨਸਪੈਕਟਰ ਰੈਂਕ ਦੀ ਭਰਤੀ ਹੈ ਸਰਕਾਰ ਨੂੰ ਬੰਦ ਕਰ ਦੇਣੀ ਚਾਹੀਦੀ ਹੈ ਕਿਉਂਕਿ ਅੱਗੇ ਇਨਸਪੈਕਟਰ ਭਰਤੀ ਹੁੰਦੇ ਸੀ ਜਾਂ ਏਐਸਆਈ ਭਰਤੀ ਹੁੰਦੀ ਸੀ ਜਿਹੜੇ ਇਨਸਪੈਕਟਰ ਭਰਤੀ ਹੁੰਦੇ ਸੀ ਉਹ ਚੰਗੇ ਪੜ੍ਹੇ ਲਿਖੇ ਬੱਚੇ ਆਉਂਦੇ ਸੀ ਨੌਜਵਾਨ ਮੁੰਡੇ ਚੰਗੇ ਘਰਾਂ ਚੋਂ ਤਕਰੀਬਨ ਆਉਂਦੇ ਸੀ ਤੇ ਉਹਨਾਂ ਦਾ ਇਹ ਹੁੰਦਾ ਸੀਗਾ ਵੀ ਉਹ ਉਹਨਾਂ ਦਾ ਕੋਰਸ ਕਰਦੇ ਆ ਜਾਂ 2-4 ਸ਼ਿਫਟਾਂ ਐਸਐਚਓ ਕੱਢਦੇ ਉਹ ਡੀਐਸਪੀ ਬਣ ਜਾਂਦੀ ਸੀ ਇਸੇ ਤਰ੍ਹਾਂ ਜਿਹੜਾ ਏਐਸਆਈ ਭਰਤੀ ਹੁੰਦਾ ਸੀ ਉਹਦਾ ਐਸਐਚਓ ਦੀ ਕੁਰਸੀ ਤੱਕ ਪਹੁੰਚਦੇ ਆ ਪਹੁੰਚਦੇ ਆ 11-12 ਸਾਲ ਦਾ 12-13 ਸਾਲ ਦਾ ਤਜਰਬਾ ਹੋ ਜਾਂਦਾ ਸੀ ਫੀਲਡ ਦਾ ਇਸ ਕਰਕੇ ਜਿਹੜੀ ਪਿਛਲੀ ਪੁਲਿਸ ਕਾਮਯਾਬ ਸੀਗੀ ਆਪਦੇ ਦੌਰ ਦੇ ਮਤਲਬ ਇੱਥੇ ਹੁਣ ਕੀ ਆ ਸਬ ਇੰਸਪੈਕਟਰ ਡਾਇਰੈਕਟ ਭਰਤੀ ਹੋਏ ਆ ਅੱਜ ਟ੍ਰੇਨਿੰਗ ਕੀਤੀ ਹੈ ਫਲੋਰ ਤੋਂ ਕੱਲ ਨੂੰ ਸਪਾਰਸ਼ ਕਰਾ ਕੇ ਐਸਐਚਓ ਬਹਿ ਕੇ ਨਾ ਉਹਨੂੰ ਕੋਈ ਫੀਲਡ ਦੇ ਕੰਮ ਦਾ ਪਤਾ ਨਾ ਉਹਨੂੰ ਕੋਈ ਮਹਿਕਮੇ ਦੇ ਕੰਮ ਦਾ ਪਤਾ ਨਾ ਹੀ ਕੋਈ ਰੁਚੀ ਹੈ ਸਿੱਖਣ ਦੇ ਵਿੱਚ ਅਸੀਂ ਇਹ ਨਹੀਂ ਕਹਿੰਦੇ ਜੇ ਭਰਤੀ ਕਰਨੇ ਵੀ ਹੈ ਤੇ ਘੱਟੋ ਘੱਟ 10 ਸਾਲ ਜਿਹੜੀ ਹੈ ਫੀਲਡ ਦੀ ਸਰਵਿਸ ਜ਼ਰੂਰੀ ਕਰਾਓ ਇਹ ਚੌਂਕੀ ਇਨਚਾਰਜ ਲੱਗਣਾ ਮੁੰਸੀਆਂ ਦੇ ਨਾਲ ਕੰਮ ਸਿੱਖਣ ਲੱਗਣਾ ਸਾਨੂੰ ਕੀ ਲੱਗਣਾ ਤੇ ਇਹਨਾਂ ਲੋਕਾਂ ਨੇ ਹੀ ਹੈ ਇਹਨਾਂ ਨੇ ਕੁਰਸੀਆਂ ਤੇ ਬੈਠਣਾ ਪਰ ਇੱਕ ਆਪਦਾ ਵਕਾਰ ਬਣਾ ਕੇ ਰੱਖਣ ਇੱਜ਼ਤ ਬਣਾ ਕਿਸੇ ਦੀ ਇੱਜ਼ਤ ਤੇ ਆਪਦੀ ਇੱਜ਼ਤ ਕਦੇ ਆਪਦੇ ਵੱਲ ਇਹ ਚੀਜ਼ ਨੂੰ ਏ ਜਾ ਕੇ ਦੇਖੋ ਵੀ ਜੇ ਸਾਡੇ ਨਾਲ ਸਾਡੇ ਬੱਚੇ ਦੇ ਸਾਹਮਣੇ ਇਹ ਜਹਾ ਛਰੋਇਆ ਉਹਨਾਂ ਤੇ ਅਸੀਂ ਕੀ ਮਹਿਸੂਸ ਕਰਦੇ ਆਂ ਫਿਰ ਉਹ ਪਰਿਵਾਰ ਰੋ ਰਿਹਾ ਅਸੀਂ ਪੰਜਾਬ ਦੇ ਲੋਕ ਬਿਆਨ ਬਿਆਨਾਂ ਤਾਂ ਕਿ ਸੀਮਤ ਤਾਂ ਕੋਈ ਸਮਾਜ ਸੇਵੀ ਦਾ ਮੂੰਹ ਨਹੀਂ ਖੁੱਲਿਆ ਕਿਸੇ ਪੱਤਰਕਾਰ ਦਾ ਚੱਜ ਦਾ ਮੂੰਹ ਨਹੀਂ ਖੁੱਲਿਆ ਇੰਨਾ ਡਾਰੇ ਕਿਸ ਤਰ੍ਹਾਂ ਦਾ ਇਹਨਾਂ ਚ ਪਿਆ ਹੋਇਆ ਲੋਕਾਂ 'ਚ ਉਹ ਮਾਰੀ ਜਾਣਾ ਜਦ ਤਣ ਉਹ ਨਹੀਂ ਉਹਦੇ ਆ ਹੀ ਜਾਣੀ ਕੋਈ ਮਾੜੀ ਮੋੜ ਜਮੀਰ ਆਪਦੀ ਜਾਗਦੀ ਰੱਖ ਲਓ ਜਿਹੜੇ ਪੱਤਰਕਾਰ ਬੋਲੇ ਉਹਨਾਂ ਦਾ ਧੰਨਵਾਦ ਇਹ ਇਹਦੇ ਵਿੱਚ ਇੱਕ ਹੋਰ ਕੜੀ ਵੀ ਜੁੜਦੀ ਆ। ਉਹ ਕਿਤੇ ਫੇਰ ਜ਼ਿਕਰ ਕਰਾਂਗੇ ਆਪਾਂ ਅੱਜ ਨਹੀਂ ਕਰਦੇ। ਦੂਸਰੀ ਗੱਲ ਵੀਰੋ ਜਿਹੜਾ ਇਹ ਨੈਕਸਸ ਆ ਮੈਂ ਤੁਹਾਨੂੰ ਦੱਸ ਚੁੱਕਿਆ ਆ ਵੀ ਹੁਣ ਇੱਕ ਗੁੰਡਾ ਇੱਕ ਗੈਂਗਸਟਰ ਹੈ ਉਹਦਾ ਹੁਣ ਕੀ ਡਰ ਰਿਹਾ ਹੈ ਕਿ ਇੱਕ ਐਸਐਸਪੀ ਦਾ ਗੱਠਜੋੜ ਸਾਥ ਸਾਹਮਣੇ ਆ ਗਿਆ ਨਾ। ਇਸੇ ਤਰ੍ਹਾਂ ਤੁਹਾਡੇ ਸਾਹਮਣੇ ਰਾਣੂ ਕੇਸ ਪਿਆ। ਕੋਈ ਹੈ ਜਿਹੜਾ ਉਹਦੇ ਵਿੱਚ ਬਚਿਆ ਹੋਵੇ। ਇਹ ਆ ਕਿ ਨੈਕਸਸ ਆ ਪੰਜਾਬ ਦੇ ਵਿੱਚ ਤੋੜਨਾ ਬਹੁਤ ਜ਼ਰੂਰੀ ਆ। ਕਿਉਂਕਿ ਇਹ ਜਿਹੜੀ ਸਰਕਾਰ ਹੈ ਤੇ ਤੋਂ ਲੋਕਾਂ ਨੇ ਬੜੀ ਉਮੀਦ ਕੀਤੀ ਸੀ ਪਹਿਲੀਆਂ ਪਹਿਲਾਂ ਤੋਂ ਤੰਗ ਆਏ ਲੋਕ ਇਹ ਇੰਨੀ ਵੱਡੀ ਗਲਤੀ ਦੇ ਵਿੱਚ ਸਰਕਾਰ ਨੂੰ ਵੀ ਹੁਣ ਚਾਹੀਦਾ ਵੇਖੋ ਜਿਹੜੇ ਤੁਸੀਂ ਚੰਗੇ ਕੰਮ ਕੀਤੇ ਆ ਨਸ਼ੇ ਦੇ ਕੰਮ ਕਰ ਰਹੇ ਹੋ ਵਿਲਨ ਗੋਡਾ ਇਹਦੇ ਤੇ ਇੱਕ ਮੋੜ ਹੋਰ ਵੀ ਹੁੰਦਾ ਹੈ ਤੂੰ ਅੱਗੇ ਜਾ ਕੇ ਉਧਰ ਨੂੰ ਵੀ ਹੱਥ ਪਾਓ ਤੇ ਲੜਾਈ ਲੜਨੀ ਜਦੋਂ ਬੰਦਾ ਲੜਨ ਲੱਗ ਜਾਏ ਫਿਰ ਭਾਈਦਿਆਂ ਨੂੰ ਰਾਹ ਇੱਕੋ ਜਿਹਾ ਹੁੰਦੇ ਐ ਐਵੇਂ ਡਰਿਆ ਇੰਨਾ ਵੀ ਡਰ ਜਿਹੜਾ ਪਾਲ ਲੈਣਾ ਉਹ ਵੀ ਕੋਈ ਚੰਗੀ ਗੱਲ ਨਹੀਂ ਮੁੱਦੇ ਤੇ ਬੋਲਣਾ ਕੋਈ ਗਨਾਹ ਨਹੀਂ ਹੁੰਦਾ ਠੀਕ ਹੈ ਅਸੀਂ ਪੁਲਿਸ ਦਾ ਵਰਦੀ ਪਾਈ ਆ ਪੁਲਿਸ ਦੀ ਨੌਕਰੀ ਕੀਤੀ ਆ ਪਰ ਇਸ ਚੀਜ਼ ਨੂੰ ਕਦੇ ਵੀ ਨਾ ਆਪ ਇਹੋ ਜਿਹਾ ਕੁਝ ਕੀਤਾ ਉਹਦੀ ਨੌਕਰੀ ਦੌਰਾਨ ਤੇ ਨਾ ਇਸ ਚੀਜ਼ ਨੂੰ ਕਦੇ ਕਦੇ ਇਹਦੀ ਇਸ ਚੀਜ਼ ਦੀ ਕਦੇ ਸਲਾਹਗਾ ਕਰਾਂਗੇ ਵੀ ਹਾਂਜੀ ਇਹ ਬਹੁਤ ਚੰਗਾ ਹੋਇਆ ਵੀ ਇਹਨਾਂ ਬੰਦਿਆਂ ਨੇ ਤਾਂ ਪਹਿਲਾਂ ਆਹ ਕੰਮ ਕੀਤਾ ਤੇ ਇਹਨਾਂ ਨੂੰ ਇਹ ਕੋਈ ਸਾਨ ਨਹੀਂ ਗਾ ਇਹ ਡਿਊਟੀ ਦਾ ਇੱਕ ਹਿੱਸਾ ਤੇ ਜੇ ਤੁਸੀਂ ਇਹ ਸੋਚੋ ਵੀ ਅਫਸਰ ਤੁਹਾਨੂੰ ਬਚਾ ਲੈਣਗੇ ਜਾਂ ਤੁਸੀਂ ਅਫਸਰਾਂ ਦਾ ਹੁੰਦਾ ਤੁਹਾਡੇ ਤੇ ਵਕਤ ਹੀ ਹੱਥ ਜਿੰਨਾ ਚਿਰ ਤੁਸੀਂ ਕੰਮ ਕਰ ਰਹੇ ਹੋ ਜਿੰਨਾ ਵਾਸਤੇ ਜੇ ਨਾਦਰ ਤੁਸੀਂ ਉਹਨਾਂ ਵਾਸਤੇ ਕੁਝ ਕਰ ਰਹੇ ਹੋ ਉਹਨਾਂ ਚਾਰੇ ਤੁਹਾਡੇ ਵੱਲ ਨਿਗਾਹ ਰੱਖਦੇ ਆ ਹੱਥ ਰੱਖਦੇ ਆ ਪਰ ਜਿੱਦਣ ਕੋਈ ਉਹਨਾਂ ਤੱਕ ਗੱਲ ਪਹੁੰਚਦੀ ਦੀ ਸੀ ਤੇ ਮਿੰਟ ਜੀ ਜੂ ਟਰਨ ਲੈ ਜਾਂਦੇ ਆ ਫਿਰ ਉਹ ਉਹ ਕਹਾਵਤਾ ਵੀ ਖੜੀ ਸਟੇਸ਼ਨ ਤੇ ਰਹਿ ਗਈ ਆਪ ਤੂੰ ਗੱਡੀ ਚੜ ਗਿਆ ਵੇ ਫਿਰ ਕੋਈ ਬਾਤ ਨਹੀਂ ਪੁੱਛਦਾ ਵੀ ਮੇਲੇ ਚ ਕੀ ਦਾ ਭਾਨਾ ਕੀ ਦਾ ਫੁੱਫੜਾ ਕਿਉਂਕਿ ਪੁਲਿਸ ਦਾ ਅਕਸ ਜਿਹੜਾ ਦੋ ਤਰ੍ਹਾਂ ਦਾ ਅਕਸ ਜਿਹੜਾ ਜਾਂਦਾ ਅਜੇ ਵੀ ਲੋਕ ਜਿਹੜੇ ਲੋਕਾਂ ਦੇ ਝਗੜੇ ਲੋਕਾਂ ਦੇ ਰੌਲੇ ਆਉ ਦੇ ਨਿੱਜੀ ਰੋਲੇ ਅਜੇ ਵੀ ਲੋਕ ਬਹੁਤ ਵੱਡੀ ਉਮੀਦ ਪੁਲਿਸ ਤੇ ਪੁਲਿਸ ਕੋਲ ਰੱਖਦੇ ਆ ਜਦੋਂ ਥਾਣੇ 'ਚ ਦਰਖਾਸਤ ਲੱਕੀ ਜਾਂਦੀ ਆ ਹਾਲਾਂਕਿ ਪੁਲਿਸ ਦੇ ਕਈ दखਲ ਅੰਦਾਜ਼ੀ ਨਹੀਂ ਹੁੰਦੇ ਕੇਸ ਪਰ ਚੰਗੇ ਪੁਲਿਸ ਅਫਸਰ ਉਹ ਉਹ ਮੈਟਰ ਕਰਾਉਂਦੇ ਆ ਕਿਉਂਕਿ ਸਾਰੇ ਅਦਾਲਤਾਂ ਤੱਕ ਜਾਣ ਜੋਗੇ ਨਹੀਂ ਹੁੰਦੇ ਉਸ ਵੇਲੇ ਬੰਦਾ ਖੜਾ ਸੋਚਦਾ ਵੀ ਇੱਧਰ ਥਾਣਾ ਇੱਧਰ ਅਦਾਲਤ ਐ ਐਪਲੀਕੇਸ਼ਨ ਉਹਦੇ ਹੱਥ 'ਚ ਫੜੀ ਆ ਅਦਾਲਤ ਵਾਲੇ ਪਾਸੇ ਨੂੰ ਜਾਗਦਾ ਤੇ ਉਹਨੂੰ ਇਹ ਦਿਸਦਾ ਵੀ 25000 ਫੀਸ ਚਾਹੀਦੀ ਆ ਜਿਹੜੀ ਵਕੀਲ ਨੂੰ ਹੀ ਦੇਣੀ ਆ ਕਿਉਂਕਿ ਵਕੀਲ ਇਹਦਾ ਉਹਦਾ ਕੰਮ ਹੈ ਉਹ ਪੜਿਆ ਲਿਖਿਆ ਉਹਨੇ ਆਪਣੀ ਡਿਗਰੀਆ ਕੀਤੀ ਉਹਨੇ ਲੈਣੀ ਹੈ ਫੀਸ ਫਿਰ ਉਹਨੂੰ ਦੂਜੀ ਗੱਲ ਇਹ ਦੱਸਦੀ ਵੀ ਅਦਾਲਤਾਂ ਦੇ ਵਿੱਚ ਹੋ ਸਕਦਾ ਮੈਂ 5 ਸਾਲ 4 ਸਾਲ ਮੇਰਾ ਨਾ ਕਿਸੇ ਪਾਸੇ ਕੇਸ ਲੱਗੇ ਫਿਰ ਉਹ ਥਾਣੇ ਵੱਲ ਦੇਖਦਾ ਵੀ ਯਾਰ ਮੈਨੂੰ ਵੀ ਉਹਨੂੰ ਲੱਗਦਾ ਹੈ ਵੀ ਥਾਣੇ 'ਚ ਮੈਂ ਜਾਊਂਗਾ ਜੇ ਕੋਈ ਚੰਗਾ ਥਾਣੇਦਾਰ ਉੱਥੇ ਮਿਲੂਗਾ ਤਾਂ ਸ਼ਾਇਦ ਮੇਰਾ ਕੰਮ ਜਿਹੜਾ ਛੇਤੀ ਹੋ ਜਾਊਗਾ ਔਰ ਸਸਤਾ ਤੇ ਟਿਕਾਊ ਇਨਸਾਫ ਦੀ ਝਾਕ ਦੇ ਵਿੱਚ ਲੋਕ ਜਾਂਦੇ ਔਰ ਲੋਕਾਂ ਦੇ ਹੁੰਦੇ ਵੀ ਆ ਬਹੁਤ ਲੋਕ ਜਿਹੜੇ 90% ਲੋਕਾਂ ਦੇ ਮਸਲੇ ਥਾਣੇ ਚ ਹੱਲ ਹੁੰਦੇ ਆਫਸਰ ਕਰਨ ਵਾਲਾ ਹੋਵੇ ਸੀ ਹਜੇ ਵੀ ਬਹੁਤ ਵੱਡੀ ਉਮੀਦ ਲੋਕਾਂ ਦੀ ਪੁਲਿਸ ਉੱਤੇ ਖੜੀ ਆ ਪਰ ਪੁਲਿਸ ਨੂੰ ਆਪਣੀ ਸ਼ੋਭੀ ਬਚਾਉਣੀ ਪਊਗੀ ਕੋਈ ਸਾਰਿਆਂ ਦਾ ਕੋਈ ਬినాਸ਼ ਨਹੀਂ ਹੈਗਾ ਵੀ ਪੁਲਿਸ ਦੇ ਵਿੱਚ ਸਾਰੇ ਲੋਕ ਹੀ ਇਸ ਤਰ੍ਹਾਂ ਦੇ ਆ ਬਹੁਤ ਚੰਗੇ ਤੋਂ ਚੰਗੇ ਇਨਸਾਨ ਪੁਲਿਸ ਦੇ ਵਿੱਚ ਪਏ ਆ ਮੌਜੂਦਾ ਜੇ ਮੈਂ ਗੱਲ ਕਰਾਂ ਸਰਦਾਰ ਗੁਰਮੀਤ ਸਿੰਘ ਚੋਹਾਨ ਐਸਐਸਪੀ ਫਿਰੋਜ਼ਪੁਰ ਸਰਦਾਰ ਭਵਿੰਦਰ ਸਿੰਘ ਸਿੱਧੂ ਐਲਕੇ ਯਾਦਵ ਸਾਹਿਬ ਜਿਵੇਂ ਵਿਰਿੰਦਰ ਕੁਮਾਰ ਜਿਹੜੇ ਸਾਜ਼ਿਸ਼ ਦਾ ਸ਼ਿਕਾਰ ਹੋਏ ਆ ਉਹਨਾਂ ਤੇ ਉਂਗਲ ਨਹੀਂ ਚੱਕੀ ਜਾ ਸਕਦੀ ਪੀ ਕੇ ਰਾਏ ਸਾਹਿਬ ਸੀ ਗੁਰੂ चौहान ਸਾਹਿਬ ਦਾ ਨਾਮ ਲੈ ਗਿਆ ਵਿਰਿੰਦਰ ਸਿੰਘ ਬਰਾੜ ਮੈਡਮ ਐਸ ਐਸ ਬੀ ਫਰੀਦਕੋਟ ਉਪਰ ਗਿਆ ਜੇ ਵੇਖੋ ਉਹਨਾਂ ਦਾ ਕੰਮ ਕਰਨ ਦਾ ਤਰੀਕਾ ਬਹੁਤ ਅਫਸਰ ਹੈ ਜਿਨ੍ਹਾਂ ਦੇ ਵਕਾਰ ਦੇ ਉੱਤੇ ਅੱਜ ਤੱਕ ਕੋਈ ਉਂਗਲ ਨਹੀਂ ਉੱਠ ਸਕੀ ਉਹਨਾਂ ਦੇ ਕਰਤਾਰ ਦੇ ਉੱਤੇ ਉਂਗਲ ਨਹੀਂ ਉੱਠ ਸਕੀ ਕਦੇ ਤੁਹਾਨੂੰ ਉਹ ਇਹ ਨਹੀਂ ਦੱਸਣਗੇ ਪ੍ਰੈਸ ਦੇ ਅੱਗੇ ਬੈਠੇ ਜਾ ਵੀ ਵਾਹ ਵਾਹ ਆਪਦੀ ਕਰਨਾ ਉਹ ਆਪਦਾ ਕੰਮ ਕਰਦੇ ਔਰ ਲੋਕਾਂ ਦਾ ਅੱਜ ਵੀ ਉਹਨਾਂ ਤੇ ਭਰੋਸਾ ਉਹਨਾਂ ਹੀ ਬਣਿਆ ਹੁੰਦਾ ਤੇ ਉਮੀਦ ਆ ਵੀ ਇਹਨਾਂ ਦੀ ਰੀਸ ਕਰਕੇ ਅਫਸਰ ਜਿਹੜੇ ਤੇ ਮੁਲਾਜ਼ਮ ਆਪਣਾ ਇਸ ਤਰ੍ਹਾਂ ਦਾ ਵਕਾਰ ਆ ਜਿਹੜਾ ਬਹਾਲ ਰੱਖੋ चौहान ਸਾਹਿਬ ਦੀ ਤਰਨ ਤਾਰ ਤੋਂ ਬਦਲੀ ਹੋਈ ਸੀ ਲੋਕਾਂ ਨੇ ਹਾਰ ਪਾਪਾ ਉੱਥੇ ਲੋਕਾਂ ਨੇ ਫੁੱਲ ਵਰਸਾ ਕੇ ਉਹਨਾਂ ਨੂੰ ਭੇਜਿਆ ਸੀ ਇਹੋ ਜਿਹਾ ਕਿਰਦਾਰ ਬਿਲਡ ਕਰੋ ਕੰਮ ਕਰਨ ਵਾਲੇ ਬਹੁਤ ਅਫਸਰ ਬੈਠੇ ਆ ਬਰਾੜ ਸਾਹਿਬ ਡੀਐਸਪੀ ਕਿੰਨਾ ਕੰਮ ਕਿੰਨੀ ਉਹਨਾਂ ਨੇ ਫਾਈਟ ਕੀਤੀ ਹੈ ਪਿੱਛੇ ਇਹਨਾਂ ਦਾ ਕਦੇ ਕਿਸੇ ਵਾਦ-ਵਿਵਾਦ ਦਾ ਹਿੱਸਾ ਬਣਿਆ? ਝੁਵਾਨ ਸਾਹਿਬ ਕਦੇ ਕਿਸੇ ਵਾਦ-ਵਿਵਾਦ ਦਾ ਹਿੱਸਾ ਬਣਿਆ? ਕਿਤੇ ਮਾੜੀ ਜੀ ਕਿਸੇ ਨੇ ਮੋਢੇ ਤੇ ਹੱਥ ਰੱਖਿਆ ਨੀ ਤੇ ਰੱਬ ਸਮਝਣ ਲੱਗ ਜਾਨੇ ਪਤਾ ਨਹੀਂ ਇੱਕ ਵਰਦੀ ਪਾ ਕੇ ਅਸੀਂ ਆਪਣੇ ਆਪ ਨੂੰ ਕੀ ਸਮਝਦੇ ਆ ਤੇ ਸਾਡੀ ਸਿਪਾਹੀ ਰੈਂਕ ਤੋਂ ਲੈ ਕੇ ਇਨਸਪੈਕਟਰ ਰੈਂਕ ਤੱਕ ਇਹ ਦੁਆਨੀ ਦੀ ਇੱਜ਼ਤ ਨਹੀਂ ਸਾਡੀ ਮਹਿਕਮੇ ਚ ਇਹਨਾਂ ਅਫਸਰਾਂ ਦੇ ਅੱਗੇ ਚਾ ਲੀਡਰਾਂ ਦੇ ਅੱਗੇ ਮਾੜੇ ਤੇ ਚੜਦੇ ਆ ਅਸੀਂ ਵੀਡੀਓ ਕਿਸ ਤਰ੍ਹਾਂ ਲੱਗੀ ਇਹਨੂੰ ਲਾਈਕ ਕਰ ਤੇ ਸ਼ੇਅਰ ਕਰਿਓ ਕੱਲ ਨੂੰ ਇਹਦੋਂ ਅਗਲਾ ਵਿਸ਼ਾ ਲੈ ਕੇ ਬਾਕੀ ਅਸੀਂ ਕਰਨਲ ਸਾਹਿਬ ਦੇ ਪਰਿਵਾਰ ਦੇ ਨਾਲ ਖੜੇ ਆ ਜਿੱਥੇ ਸਾਡੀ ਲੋੜ ਹੋਊਗੀ ਅਸੀਂ ਉਹਨਾਂ ਦੇ ਨਾਲ ਖੜੇ ਆ ਉਹਨੂੰ ਇਨਸਾਫ ਮਿਲਣਾ ਚਾਹੀਦਾ ਦੂਸਰੀ ਗੱਲ ਹੈ ਜਿਹੜੇ ਪੁਲਿਸ ਮੁਲਾਜ਼ਮਾਂ ਦੀ ਕੋਈ ਗਲਤੀ ਇਹਦੇ ਚ ਲੱਗਦਾ ਵੀ ਨਹੀਂ ਉਹਨਾਂ ਦੇ ਨਾਲ ਵੀ ਧੱਕਾ ਨਹੀਂ ਹੋਣਾ ਚਾਹੀਦਾ ਜਿਹਨੇ ਕੀਤਾ ਉਹ ਬਖਸ਼ਿਆ ਨਹੀਂ ਜਾਣਾ ਚਾਹੀਦਾ ਜਿਹੜਾ ਨਜਾਇਜ਼ ਆ ਉਹਨੂੰ ਕੋਈ ਸਜ਼ਾ ਨਹੀਂ ਮਿਲਣੀ ਚਾਹੀਦੀ ਇੰਨੀ ਗੱਲ ਕਿਹਾ ਕਿ ਤੁਸੋਂ ਆਗਿਆ ਲੈਣੀ ਆ ਵਾਹਿਗੁਰਜੀ ਖਾਲਸਾ ਵਾਹਿਗੁਰਜੀ ਕੀ ਫਤਹ